ਨਾਭਾ ਜੇਲ੍ਹ ਬ੍ਰੇਕ ਕੇਸ ਦੇ ਦੋਸ਼ੀਆਂ ਨੂੰ ਫੜਨ ਲਈ ਸਮਾਣਾ 'ਚ ਨਾਕਾ ਲਾਉਣ ਵਾਲੀ ਪੁਲਿਸ ਪਾਰਟੀ ਫਾਇਰਿੰਗ ਤੋਂ ਬਾਅਦ ਕਿਸ ਤਰ੍ਹਾਂ ਮੌਕੇ ਤੋਂ ਭੱਜੀ? ਪਿੰਡ ਵਾਲਿਆਂ ਨੂੰ ਆਉਂਦਿਆਂ ਦੇਖ ਕਿਵੇਂ ਭੱਜਿਆ ਫਰਾਰ ਅੱਤਵਾਦੀਆਂ ਤੇ ਗੈਂਗਸਟਰਜ਼ ਨੂੰ ਫੜਨ ਲਈ ਖੜਾ ਐਸਐਚਓ। ABP Sanjha ਤੁਹਾਨੂੰ ਦਿਖਾ ਰਿਹਾ ਉਸ ਵੇਲੇ ਦੀਆਂ ਐਕਸਕਲੂਸਿਵ ਲਾਈਵ ਤਸਵੀਰਾਂ। ਇਹ ਉਹੀ ਪੁਲਿਸ ਵਾਲੇ ਨੇ ਜਿਨ੍ਹਾਂ ਨੇ ਨਾਕੇ ਦੌਰਾਨ ਆਰਕੈਸਟਰਾ ਗਰੁੱਪ ਦੀ ਗੱਡੀ ਤੇ ਫਾਇਰਿੰਗ ਕੀਤੀ ਸੀ। ਇਸੇ ਫਾਇਰਿੰਗ ਦੌਰਾਨ ਬਾਈ ਸਾਲਾ ਲੜਕੀ ਦੀ ਮੌਤ ਹੋਈ ਹੈ।
ਐ ਕੀ ਤੂੰ ਤਾਂ ਕਹਿੰਦੀ ਸੀ ਮੰਮੀ ਮੈਂ ਤੇਰੇ ਨਾਲ ਆ, ਤੂੰ ਮੈਨੂੰ ਕਿਵੇਂ ਛੱਡ ਗਈ, ਕਿਵੇਂ ਛੱਡਦਾ ਨੇ?
ਜਦੋਂ ਪਤਾ ਲੱਗਾ ਕਿ ਜਿਸ ਗੱਡੀ ਤੇ ਉਹਨਾਂ ਨੇ ਫਾਇਰਿੰਗ ਕੀਤੀ ਹੈ ਉਸ 'ਚ ਗੈਂਗਸਟਰ ਜਾਂ ਅੱਤਵਾਦੀ ਨਹੀਂ ਬਲਕਿ ਮਾਸੂਮ ਲੋਕ ਸਨ, ਤਾਂ ਪੁਲਿਸ ਵਾਲਿਆਂ ਨੇ ਕੁਝ ਇਸ ਤਰ੍ਹਾਂ ਭੱਜਣ ਦੀ ਕੋਸ਼ਿਸ਼ ਕੀਤੀ। ਪਿੰਡ ਵਾਲਿਆਂ ਨੇ ਪੁਲਿਸ ਦੀ ਗੱਡੀ ਘੇਰੀ। ਆਪਣੇ ਇੱਕ ਸਾਥੀ ਨੂੰ ਛੱਡ ਕੇ ਹੀ ਬਾਕੀ ਪੁਲਿਸ ਵਾਲੇ ਗੱਡੀ ਲੈ ਕੇ ਮੌਕੇ ਤੋਂ ਰਫੂ ਚੱਕਰ ਹੋ ਗਏ। ਸਾਦੀ ਵਰਦੀ ਵਾਲੇ ਇੱਕ ਪੁਲਿਸ ਮੁਲਾਜ਼ਮ ਨੂੰ ਜਦੋਂ ਪਿੰਡ ਵਾਲਿਆਂ ਨੇ ਮਾਸੂਮਾਂ ਤੇ ਫਾਇਰਿੰਗ ਬਾਰੇ ਪੁੱਛਿਆ ਤਾਂ ਕੁਝ ਇਸ ਤਰ੍ਹਾਂ ਸਫਾਈ ਦਿੰਦਾ ਨਜ਼ਰ ਆਇਆ।
ਉਹ ਰਿਕਾਰਡ ਕਰ ਲਓ, ਮਾੜੀ ਗੱਲ ਕਰ ਲਓ ਨਾ।
ਅਸੀਂ ਨਾਕਾ ਲਾਇਆ ਸੀਗਾ, ਨਾਕੇ ਤੇ ਖੜੇ ਸੀ।
ਨਹੀਂ, ਨਾਕਾ ਤੇਰਾ ਇੱਥੇ, ਡਿਊਟੀ ਤੇਰੀ ਕਿੱਥੇ ਵੇ?
ਮੇਰੀ ਸਮਾਣੇ ਸਾਰਾ ਰਹੀ।
ਮੈਂ ਤੂੰ ਇੱਥੇ ਹੀ ਕਰਨਾ ਪਿਆ।
ਮੈਂ ਇੰਸਪੈਕਟਰ ਸਾਹਿਬ ਨਾਲ ਆਇਆ ਸੀਗਾ।
ਇੱਥੇ ਚੌਂਕੀ ਹੈਗੀ ਨਾ ਮੈਨੂੰ।
ਕਿਹੜੇ ਇੰਸਪੈਕਟਰ ਨਾਲ ਆਇਆ ਤੂੰ?
ਚੌਂਕੀ ਵਾਲੇ
ਮੈਂ ਖੈਰੇ ਨਾਲ, ਹਰ ਹਰਵਿੰਦਰ ਸਿੰਘ ਖੈਰੇ ਨਾਲ।
ਹਰਵਿੰਦਰ ਸਿੰਘ। ਫਾਇਰ ਕਿੰਨੇ ਕੀਤਾ? ਕਿਹੜੀ ਗੱਲ ਤੋਂ ਫਾਇਰ ਕੀਤਾ ਤੁਸੀਂ?
ਖੈਰ ਵੀਰੇ, ਉੱਥੇ ਨਾ ਆਪਣੇ ਨਾਭੇ ਜੇਲ੍ਹ 'ਚ
ਹਾਂ,
ਬੰਦੇ ਲੈ ਗਏ ਗੋਲੀ ਚਲਾ ਕੇ ਕੱਢ ਕੇ, ਗੋਲੀ ਚਲਾ ਕੇ ਕੱਢ ਕੇ ਲੈ ਗਏ ਬੰਦੇ।
ਹੈ, ਅੱਛਾ ਅੱਛਾ, ਇਹ ਬੰਦੇ ਸਨ?
ਨਾ ਨਾ, ਇਹ ਬੰਦੇ ਨਹੀਂ ਸੀਗੇ।
ਫਿਰ ਫਿਰ ਤੂੰ ਇਹਨਾਂ ਫਾਇਰ ਕਿਉਂ ਕੀਤਾ ਕੁੜੀ ਤੇ?
ਮੈਂ ਮੈਂ ਨਹੀਂ ਕੀਤਾ ਵੀਰੇ, ਮੈਂ ਨਹੀਂ।
ਫਿਰ ਤੁਸੀਂ ਕਿਉਂ ਕੀਤਾ? ਤੇਰੀ ਪਾਰਟੀ, ਤੇਰੇ ਨਾਲ ਦੇ ਬੰਦੇ ਨੇ ਕੀਤਾ?
ਮੈਨੂੰ ਕੀ ਪਤਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਯਾਰ। ਹਾਂ ਹਾਂ, ਨਵੇਂ ਨਵੇਂ ਗਾਉਂ ਚੌਕੀ ਵਾਲੇ ਨੇ।
ਕੀ ਨਾਂ ਹੈ ਨਵੇਂ ਕੋਲ ਚੌਕੀ ਦਾ?
ਸੇ ਸ਼ੇਰਾ ਸਿੰਘ।
ਸ਼ੇਰੇ ਨੇ ਗੋਲੀ ਚਲਾਈ ਏ?
ਹਾਂ ਹਾਂ, ਨਾ, ਮੈਂ ਨਹੀਂ।
ਤੂੰ ਕਿਉਂ ਚਲਾਈ ਗੋਲੀ?
ਇੰਚਾਰਜ ਇੰਚਾਰਜ ਨਾਲ ਸੀ।
ਪਹਿਲਾਂ ਪਹਿਲਾਂ ਤੁਸੀਂ ਕੋਈ ਵਾਰਨਿੰਗ ਦਿੱਤੀ ਉਹਨੂੰ?
ਹਾਂ
ਪਹਿਲਾਂ ਕੋਈ ਵਾਰਨਿੰਗ ਦਿੱਤੀ ਗੱਡੀ ਖਿਲਾਰਨ ਦੀ?
ਹਾਂ, ਪਹਿਲਾਂ ਹੱਥ ਦਿੱਤਾ ਸੀ,
ਹੱਥ ਹੱਥ ਨਹੀਂ ਦਿੱਤਾ, ਤੁਸੀਂ ਗੋਲੀ ਮਾਰਤੀ ਸਿੱਧੀ।
ਉਹਨੇ ਗੱਡੀ ਰੋਕੀ ਨਹੀਂ, ਉਹਨੇ ਗੋਲੀ ਚਲਾਤੀ ਬੰਦਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀਰੇ।
ਤੁਹਾਡੇ ਕੋਲ ਪਾਵਰ ਹੈ ਗੋਲੀ ਚਲਾਉਣ ਦੀ ਕੋਈ ਇਸ ਤਰ੍ਹਾਂ?
ਮੈਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਗੋਲੀ ਚਲਾਉਣ ਦਾ।
ਨਹੀਂ, ਤੁਹਾਡੇ ਕੋਲੋਂ ਪਾਵਰ ਹੈਗੀ ਗੋਲੀ ਚਲਾਉਣ ਦੀ?
ਮੈਂ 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 ਥੋੜਾ ਚਲਾਉਂਗਾ ਯਾਰ।
ਪੁਲਿਸ ਕੋਲ ਪਾਵਰ ਹੈਗੀ ਗੋਲੀ ਚਲਾਉਣ ਦੀ?
ਹੈਂ?
ਤੁਹਾਡੇ ਕੋਲ ਪਾਵਰ ਹੈਗੀ ਮੌਕੇ ਗੋਲੀ ਚਲਾਉਣ ਦੀ?
ਬਸ ਬਸ ਬਸ,
ਡੀਸੀ ਨੂੰ ਫੋਨ ਕਰੋ।
ਚੁੱਪ ਕਰ, ਇਹਨੂੰ ਬਿਠਾ ਦਿਓ ਇਹਨੂੰ।
ਚੱਲ ਤੂੰ ਬਹਿ ਜਾ ਆਰਾਮ ਨਾਲ, ਤੈਨੂੰ ਕੋਈ ਕੁਛ ਨਹੀਂ ਆਂਦਾ।
ਨਾ ਭੱਜੀ, ਨਾ ਭੱਜਣ ਦੀ ਕੋਸ਼ਿਸ਼ ਕਰੇਗਾ
ਨਾ ਨਾ ਵੀਰੇ, ਮੈਂ ਨਹੀਂ।
ਤੈਨੂੰ ਕੋਈ ਕੁਛ ਨਹੀਂ ਆਂਦਾ,
ਜੇ ਭੱਜੇਗਾ ਤੇ ਇਹਨੂੰ ਪਿਆਰ ਨਾਲ ਬਹਿ ਜਾ, ਬਹਿ ਜਾ ਆਰਾਮ ਨਾਲ।
ਤੈਨੂੰ ਉਂਗਲ ਵੀ ਨਹੀਂ ਲਾਂਦਾ ਕੋਈ। ਬਹਿ ਜਾ ਆਰਾਮ ਨਾਲ।
ਦਰਅਸਲ ਨਾਭਾ ਜੇਲ੍ਹ ਬ੍ਰੇਕ ਕੇਸ ਤੋਂ ਬਾਅਦ ਪੁਲਿਸ ਨੇ ਥਾਂ-ਥਾਂ ਨਾਕੇ ਲਾਏ ਨੇ। ਸਮਾਣਾ ਦੇ ਪਿੰਡ ਨਇਆ ਗਾਂਵ ਕੋਲ ਇੱਕ ਸਵਿਫਟ ਗੱਡੀ ਜਦੋਂ ਨਾ ਰੁਕੀ ਤਾਂ ਪੁਲਿਸ ਨੇ ਬਿਨਾਂ ਕੁਝ ਸੋਚੇ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੈ।